ਚੱਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਤੇ ਦੋ ਮੱਝਾਂ ਤਾਜ਼ੀਆਂ ਸੂਈਆਂ ਤੇ ਇੱਕ ਬੈੜ ਤਾਜ਼ੀ ਸੂਈ ਤੇ ਇੱਕ ਗੱਭਣ ਸਾਹੀਵਾਲ। ਡਿਟੇਲ ਕੱਲੇ ਕੱਲੇ ਬਾਰੇ ਪੁੱਛਾਂਗੇ, ਰੇਟ ਵੀਡੀਓ ਦੇ ਵਿੱਚ ਹੋਣਗੇ ਤੇ ਹੋਣਗੇ ਧਮਾਕੇ ਵਾਲੀ, ਜਮਾ ਲਾਟਰੀ ਆਫਰ ਵਾਲੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਮਾਨੂਕਾ, ਜ਼ਿਲ੍ਹਾ ਲੁਧਿਆਣਾ। ਆਪਣਾ ਪਿੰਡ ਨੇੜੇ ਲੱਖਾ ਰਹਿ ਗਿਆ ਜੀ, ਅਠੂਰ ਤੇ ਜਗਰਾਉਂ ਰੋਡ ਤੇ ਆਪਣਾ ਪਿੰਡ ਆ ਮਾਨੂਕੇ।
ਠੀਕ ਆ, ਮੋਬਾਈਲ ਨੰਬਰ ਆਪਣਾ
ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ, ਇਕਹੱਤਰ ਨੌ ਅਠੱਤਰ।
ਉਨਾਸੀ ਸੱਤ ਸੌ ਸੱਤੀ ਇਕਹੱਤਰ ਨੌ ਸੌ ਅਠੱਤਰ। ਪਹਿਲੇ ਨੰਬਰ ਤੇ ਜਿਹੜੀ ਬੈੜ ਆਪਾਂ ਦੇਖੀ ਹੈ ਨਾ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਆਪਾਂ ਫਾਰਮ ਤੋਂ ਲਈ ਸੀ ਆਪਦੇ ਬੰਦਿਆਂ ਤੋਂ, ਜਾਣੀ ਘਰੇਲੂ ਬੰਨ ਕੇ ਗਾਈਆਂ ਰੱਖਦੇ, ਉਹਨਾਂ ਦਾ ਆਪਦਾ ਫਾਰਮ ਆ, ਜਾਣੀ ਪੰਦਰਾਂ ਕੁ ਗਾਈਆਂ ਦਾ।
ਠੀਕ ਹੈ, ਸੂਈ ਕਦੋਂ ਇਹ?
ਇਹ ਸੂਈ ਰਾਤ ਆ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਛਾ ਜੀ, ਜਰਸੀ ਬੱਛਾ ਆ ਗਈ।
ਜਰਸੀ ਚ ਆ ਗਿਆ ਹਨਾ, ਤੇ ਜੇਰ ਵਗੈਰਾ ਡਨ ਆ?
ਜੇ ਜਮਾ ਡਾਨਾ ਹੀ ਆ, ਸਾਫ ਜਾਲਾ ਮਾਰਦੀ ਆ, ਦੇਖ ਲਓ ਜੀ।
ਸੋ ਜਾਬ ਜੇਰ ਵਾਲੇ ਪਾਸੋਂ ਬੇਫਿਕਰ, ਜਾਲੇ ਨਿਸ਼ਾਨੀ ਹੁੰਦੀ ਆ। ਤੇ ਰਾਤ ਆਪਾਂ ਕਿੰਨਾ ਕੁ ਚੋਇਆ ਇਹਦਾ?
ਅੱਜ ਸਵੇਰ ਚੋਇਆ ਸੀ ਸੱਤ ਕਿਲੋ ਬੌਲੀ।
ਠੀਕ ਹੈ, ਤੇ ਚਵਾਈ ਚੁਈ ਕਰਕੇ ਦੇਖ ਲਿਓ, ਓਕੇ।
ਹਾਂਜੀ, ਚਵਾਈ ਪੂਰੀ ਐਂਡ ਆ ਜੀ।
ਠੀਕ ਹੈ, ਨਾੜਾ ਨੂੜਾ ਚੰਗੀਆਂ। ਤੇ
ਦੇਖੋ ਬੇਂਸ ਸਾਊ ਬਹੁਤ ਹੈ, ਜਿੰਨੀ ਮਰਜ਼ੀ ਐ, ਠੰਡੀ ਸੀਲ ਆ, ਸਾਰੇ ਲੇਵੇ ਤੇ ਬੇਂਸ ਪੂਰੀਆਂ।
ਦੁੱਧ ਦਾ ਆਪਾਂ ਅੰਦਾਜ਼ਾ ਲਾਈਏ ਵੀ ਕਿੱਥੇ ਚੱਲੂਗੀ ਇਹ?
ਦੁੱਧ ਪੱਚੀ ਕਿਲੋ ਦਊਗੀ, ਵੱਧ ਦੇ ਦੇਵੇ, ਵੱਧ ਦੇ ਦੇਵੇ, ਆਪਾਂ ਪੱਚੀ ਕਿਲੋ ਕਹਿ ਕੇ ਦੇਣੀ।
ਠੀਕ ਹੈ ਵੀਰੇ, ਦੋ ਮਿੰਟ ਰੋਕ ਕੇ ਲਾ ਲਓ। ਦੁੱਧ ਮੰਨ ਕੇ ਚੱਲੀਏ ਆਪਾਂ ਵੀ ਪੱਚੀ ਤੇ ਚੱਲੂਗੀ, ਜੱਟ ਸੌਦਾ ਲਾ ਕੇ ਚੱਲੇ ਵੀ ਚੌਵੀ ਤੇਈ ਚੌਵੀ ਤੇ ਹੈਗੀ ਆ ਜਮਾਂ।
ਪੱਚੀ ਕਿਲੋ ਚੱਲੂਗੀ। ਹਾਂਜੀ,
ਤੇ ਵੇਚਣੀ ਕਿੰਨੇ ਦਾ, ਰੇਟ ਕੀ ਰਹੂ ਇਹਦਾ?
ਮੁੱਲ ਭਾਵੇਂ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਸੱਠ ਹਜ਼ਾਰ ਦੀ ਇਸ ਨੂੰ ਦੇਵਾਂਗੇ ਦੇਵਾਂਗੇ।
ਸੱਠ ਦੀ ਆਪਾਂ ਬੈਠ ਦੇਵਾਂਗੇ।
ਦੇਖੋ ਠੰਡੀ ਸੀਲ ਇੰਨੀ ਆ, ਭਾਵੇਂ ਇੱਥੇ ਹੀ ਬਹਿ ਜਾਓ,
ਵੀਰੇ ਦੋ ਮਿੰਟ ਰੋਕ ਕੇ ਲਾ ਲਿਓ।
ਇੰਨੀ ਸਾਊ ਸੀਲ ਆ।
ਠੀਕ ਹੈ, ਤੇ ਆਪਾਂ ਦੇਣੀ ਨੈਟ ਹਾਂ ਨਾ ਜਮਾ।
ਸੱਠ ਹਜ਼ਾਰ।
ਸੋ ਸੱਠ ਹਜ਼ਾਰ ਦੀ ਚੌਵੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ, ਤੇ ਜੇਰ ਵਗੈਰਾ ਟੋਟਲ ਕੰਮ ਜਮਾ ਡਾਨਾ ਹਨਾ।
ਹਾਂਜੀ,
ਸੋ ਮਾੜੇ ਨਾਲ ਖੜ ਜੇ ਕਿਤੇ ਕੋਈ ਸੱਠ ਵਾਲੀ ਐ ਨਾ ਮੰਨੇ ਵੀ ਛੋਟੀ ਹੈ ਕਿਤੇ।
ਕੱਦ ਫੁੱਲ ਆ ਜੀ।
ਠੀਕ ਹੈ, ਦੁੱਧ ਬਾਈ ਚੌਵੀ ਤੇਈ ਇੱਥੇ, ਬਾਕੀ ਮੌਸਮ ਹੁਣ ਠੰਡਾ ਹੋਣ ਲੱਗ ਗਿਆ ਹਨਾ।
ਹਾਂਜੀ, ਦੇਖੋ ਲੇਵੇ ਦੀਆਂ ਢਿੱਲਾਂ ਲੈ, ਸ਼ਾਮ ਨੂੰ ਤਾਂ ਭਰ ਜਾਣਾ ਪੂਰਾ ਇਹਨੇ।
ਠੀਕ ਹੈ, ਹੁਣ ਚਵਾਈ ਇਹਦੀ ਹੋਈ ਵੀ ਆ ਤੇ ਚਿੱਟਾ ਜਾਲਾ ਦੇਈ ਜਾਂਦੀ ਆ, ਉਸ ਗੱਲੋਂ ਬੇਫਿਕਰ ਹੋ ਜਾਓ।
ਹੋਈ ਹੋਈ ਹੈ।
ਜੇਰ ਵਗੈਰਾ ਕੰਮ ਡਨ ਇਹਦਾ ਦਿਖਾਈ ਦਿੰਦਾ। ਸੋ ਬਾਕੀ ਆ ਦੇਖੋ ਮਿਲਕ ਵੇਨ ਵਗੈਰਾ ਨਾੜਾਂ ਨਾਲ ਗੁੰਦੀ ਪਈ ਆ। ਸੱਠ ਹਜ਼ਾਰ, ਸੱਠ ਹਜ਼ਾਰ ਚ ਤਾਂ ਨਹੀਂ ਸੂਟ ਚੜਾਈ ਆ ਜੇ ਹੁਣ,
ਬਸ ਜੈ ਜੀ ਮੰਗਿਆ ਵੀਰੇ, ਆਪਾਂ ਜਮਾ ਜੈ ਜੀ, ਐਵੇਂ ਕੋਈ ਫਾਇਦਾ ਨਹੀਂ ਉਹਦਾ।
ਐਵੇਂ ਅੱਸੀ ਮੰਗਣੇ ਤੋਂ ਕੋਈ ਫਾਇਦਾ ਲੈਣ ਵਾਲਾ ਚਾਹੇ ਵੀਹ ਮੰਨ ਕੇ ਲੈ ਲੇ।
ਹਾਂਜੀ,
ਅੱਗੇ ਦੋ ਨੰਬਰ ਆਪਾਂ ਜਿਹੜੀ ਸਾਹੀਵਾਲ ਦੇਖੀ ਜਾਂਦੇ ਆ।
ਇਹਦਾ ਹੀ ਸੂਆ ਦੂਜਾ ਗਾ, ਪਲੂਨ ਨੇ ਵੀ ਤੇਈ ਕਿਲੋ ਦੁੱਧ ਦਿੱਤਾ।
ਠੀਕ ਹੈ, ਤੇਈ ਕਿਲੋ ਦੁੱਧ ਦਿੱਤਾ ਪਲੂਣ ਨੇ, ਦਿਨ ਕਹਿ ਕੱਢਦੀ ਹੈ ਹਜੇ?
ਹਾਂਜੀ, ਦਿਨ ਹਜੇ ਹਫਤਾ ਪਿਆ ਹੀ, ਦੇਖੋ ਲੇਵੇ ਦੀਆਂ ਢਿੱਲਾਂ ਢੁੱਲਾਂ ਕਿੰਨੀਆਂ, ਚੜਾਈ ਚੜੂਈ ਬਹੁਤ ਆ, ਥਣ ਪੂਰਾ ਚੰਗਾ ਲੱਗਿਆ ਜੀ।
ਠੀਕ ਹੈ, ਇੱਕ ਹਫ਼ਤਾ ਬਾਕੀ ਪਿਆ। ਠੀਕ ਹੈ, ਐਤਕੀ ਮੰਨ ਕੇ ਚੱਲੀਏ ਅੰਦਾਜ਼ਾ ਕਿੱਥੇ ਚੱਲੂਗੀ ਇਹ?
ਐਤਕੀ ਇਹੀ ਘੱਟ ਤੋਂ ਘੱਟ ਪੱਚੀ ਪਲੱਸ ਦੁੱਧ ਦਊਗੀ।
ਲੈਣ ਵਾਲਾ ਚਾਹੇ ਵੀਹ ਮੰਨ ਲੇ।
ਹਾਂਜੀ,
ਠੀਕ ਹੈ, ਰੇਟ ਇਹਦੇ ਵੇਚਣ ਵਾਲਾ ਫਿਰ
ਰੇਟ ਜਿਹੜਾ ਮਰਜ਼ੀ ਕਰਾ ਲਓ, ਤਿਹੱਤਰ ਕਰਾ ਲਓ, ਸੱਤਰ ਕਰਾ ਲਓ, ਅਠਾਹਠ ਹਜ਼ਾਰ ਦੀ ਬੱਛੀ ਦੇਵਾਂਗੇ।
ਸੋ ਅਠਾਹਠ ਹਜ਼ਾਰ ਦੀ ਵੈੜ ਮਿਲ ਜੂਗੀ। ਦੂਜਾ ਸੂਆ ਸੂੰਦੀ ਆ, ਰੇਲ ਦੇ ਡੱਬੇ ਜਿੱਡੀ ਵੈੜ ਆ, ਦਿਨ ਹਫ਼ਤਾ ਖੰਡ ਕੱਢਦੀ ਆ ਤੇ ਥਣ।
ਠੰਡੀ ਮਿੱਠੀ ਬਹੁਤ ਆਈ, ਭਾਵੇਂ ਆਈ ਬੈਠੋ ਰਹੋ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ ਲੈ।
ਠੀਕ ਆ, ਥਣ ਸੋਹਣਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਹਨਾ।
ਮਰਜੀ ਬਹਿ ਜਾਓ, ਜਿਵੇਂ ਮਰਜੀ ਬਹਿ ਜਾਓ।
ਤੇ ਬਾਕੀ ਨਾੜਾ ਨੂੜਾ ਨਾਲ ਤਾਂ ਗੁੰਦੀ ਪਈ ਆ ਜਮਾ।
ਬਾਕੀ ਕੱਦ ਵੱਡ ਪੂਰਾ ਡਬਲ ਆਈ, ਐ ਨਹੀਂ ਕੋਈ ਛੋਟੀ ਆ।
ਠੀਕ ਹੈ,
ਦੇਖੋ ਤੁਸੀਂ, ਆ ਦੇਖ ਲਓ, ਮੇਰੇ ਬਰੋਬਰ ਆਉਂਦੀ ਹੈ।
ਅਠਾਹਠ ਹਜ਼ਾਰ ਦੀ ਜੈਸ ਔਰ ਨੋ ਆਪਾਂ ਦੇ ਦਾਂਗੇ।
ਹਾਂਜੀ, ਬਾਕੀ ਵੀਰੇ ਫਰਿੱਜ ਆ, ਗਰਮੀਆਂ 'ਚ ਵੀ ਫਰਿੱਜ ਆ, ਜਿਹਨੇ ਇੱਕ ਰੱਖਣੀ ਆ ਉਹਦੇ ਲਈ ਪੂਰੀ ਬੈਸਟ ਆ।
ਸੋ ਦੂ
ਹੱਥੀ ਚਬਾਈ ਵਾਲੇ ਪੱਚੀ ਐਚ ਐਫ ਦਾ ਵੀ ਦਾਅਵਾ ਪੂਰਾ ਕਰੂ ਤੇ ਸਾਹੀਵਾਲ ਦਾ ਵੀ ਕਰੂ, ਜਰਸੀ ਦਾ ਵੀ ਕਰੂ, ਫੈਟ ਵਾਲਾ ਦਊ, ਮੱਝ ਦਾ ਵੀ ਦਾਅਵਾ ਪੂਰਾ ਕਰ ਦੂ।
ਤੇ ਦੁੱਧ ਫੈਟ ਵਾਲਾ ਦਊ ਜਮਾ, ਜਾਇਜ਼ ਗੱਲ ਆ। ਸੋ ਦੂਜੇ ਨੰਬਰ ਆਪਾਂ ਜਿਹੜੀ ਦਿਖਾਈ ਹੈ ਜਮਾ ਰੇਲ ਦਾ ਡੱਬਾ ਕਿਸੇ ਗੱਲੋਂ ਹੀ ਕਿਹਾ ਇਹਨੂੰ। ਤੇ ਆਹ ਦੇਖੋ ਜਮਾ ਨਾੜਾ ਨੂੜਾ ਨਾਲ ਗੁੰਦੀ ਪਈ ਹੈ। ਦੁੱਧ ਚਾਹੇ ਘੱਟ ਸੇਵਾ ਹੋਊਗੀ ਸੋ ਉਥੋਂ ਵੀਹ ਤੇ ਚੱਲ ਜੂਗੀ, ਪਰ ਦੁੱਧ ਐ ਨਹੀਂ ਮੰਨ ਕੇ ਚਲੋ ਵੀ ਲੰਗਰ ਹੀ ਲਾ ਦੂ ਜਮਾ ਦੁੱਧ ਵਾਲਾ ਦਾ ਹਨਾ।
ਥਣ ਬਹੁਤ ਚੰਗਾ ਲੱਗੇ ਜੀ। ਹਾਂਜੀ ਹਾਂਜੀ, ਪੰਜ ਫੈਟ ਪਲੱਸ ਆਊ ਇਹਦੀ।
ਤੇ ਜਦੋਂ ਮਰਜ਼ੀ ਚੋਲੋ ਇਹਨੂੰ, ਜਾਇਜ਼ ਗੱਲ ਆ। ਅਠਾਹਠ ਹਜ਼ਾਰ ਰੁਪਏ ਸਿਰਫ ਇਹਦਾ।
ਹਾਂਜੀ,
ਰਾਗੂ ਨਾਲ ਪਾਣੀ ਪੀਣਾ ਛੱਡ ਦੇ, ਲੈ ਚੱਲ ਇਹਨੂੰ। ਸੋ ਦੂਜੇ ਨੰਬਰ ਤੇ ਆਪਾਂ ਜਿਹੜੀ ਇਹ ਦਿਖਾਈ ਆ ਸਾਹੀਵਾਲ ਦੇ ਵਿੱਚ ਪੈਂਦੀ ਆ, ਸਾਰਾ ਭਾਂਤਾ ਮੇਲੀ ਵਿੱਚ ਆ ਗਿਆ, ਜਰਸੀ ਐਚ ਐਫ ਐਰਾ ਵਗੈਰਾ, ਤੇ ਥਣ ਗੁੱਲੇ ਵਾਲਾ ਕੱਢੂ। ਕੱਲੀ ਇਹ 'ਚ ਇੱਕ ਕਮੀ ਹੈ, ਕੱਚੀ ਆ ਪੰਜ ਛੇ ਦਿਨ ਦੀ, ਤੇ ਜਿੱਦੇ ਇਹਨੇ ਬੱਚਾ ਧਰਤਾ,
ਬਾਕੀ ਗੁਣ ਸਾਰੇ ਵੀਰੇ, ਗੁਣ ਵੀ ਸਾਰੇ, ਧੁੰਨੀ, ਸੂਲ ਤੇ ਆਪਣੀ ਝਾਲਰ, ਬੰਨ ਸਭ ਕੁਝ ਹੈ ਤੇ ਦੇਖ ਲਓ ਭਾਵੇਂ ਕੋਈ ਚੱਕਰ ਕਰ ਲੈ ਸਕਦਾ।
ਜਾਇਜ਼ ਗੱਲ ਆ। ਤੇ ਮਿਲਕ ਵੇਟ ਦੇਖ ਜਿਵੇਂ ਦੋ ਦੀ ਮੋਟਰ ਜਾਂਦੇ ਰੱਸਾ ਪੈ ਵੀ ਆ ਹਨਾ।
ਹਾਂਜੀ,
ਅੱਗੇ ਤੀਜੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ।
ਦੂਜਾ ਸੂਆ ਜੀ, ਇਹਨੂੰ ਸੂਈ ਨੂੰ ਹੋ ਗਈ ਤਿੰਨ ਤੋਂ ਚਾਰ ਦਿਨ, ਮਗਰ ਫੀਮੇਲ ਕਾਫ ਆ, ਜੈਡ ਬਲੈਕ ਜਮਾ ਜੀ।
ਠੀਕ ਹੈ, ਕੱਟੀ ਜੈਡ ਬਲੈਕ ਜਮਾ,
ਤੇ ਹੁਣ ਇਹਦੇ ਥੱਲੇ ਦਸ ਕਿਲੋ ਬੌਹਲੀ ਤਿਆਰ ਆ,
ਪੰਜ ਲੀਟਰ ਟਾਈਮ ਦਾ।
ਪੰਜ ਲੀਟਰ ਟਾਈਮ ਦਾ ਬੱਚੇ ਸਣੇ,
ਠੀਕ ਹੈ, ਜੇ ਕੋਈ ਕਹੇ ਦੋ ਟਾਈਮ ਬੋਲੀ ਚਵਾ ਦਾਂਗੇ,
ਭਾਵੇਂ ਚਾਰ ਡੰਗ ਚੋਵੇ, ਇੱਥੋਂ ਤਸੱਲੀ ਕਰਕੇ ਲੈ ਜੇ, ਘਰੋਂ ਕੋਈ ਲਾਂਭਾ ਨਹੀਂ।
ਇੱਥੋਂ ਤਸੱਲੀ ਕਰਕੇ ਲੈ ਜੀ ਹਨਾ। ਸੋ ਜਾਇਜ਼ ਗੱਲ ਆ ਜਮਾ। ਸੋ ਬਾਕੀ ਗਰਦਨ ਗੁਰਦਨ ਦੇਖੋ ਜਮਾ ਲੰਬੀ ਬਹੁਤ ਆ, ਤੇ ਲੇਵਾ ਦੇਖੋ ਬੈਕ ਸਾਈਡ ਤੇ। ਹੁਣ ਇਹਨਾਂ ਦਾ ਚਵਾਈ ਆਪਾਂ ਕਰਨੀ ਆ ਹਨਾ।
ਕਰਨੀ ਆ ਵੀਰੇ, ਕਰਨੀ।
ਸੋ ਸਵੇਰ ਦਾ ਟਾਈਮ ਆ, ਮੈਨੂੰ ਆਉਂਦੇ ਨੇ ਇੱਥੇ ਮੰਨ ਕੇ ਚੱਲੋ ਵੀ ਪੌਣੇ ਨੌ ਵੱਜ ਗਏ, ਸਾਢੇ ਅੱਠ ਪੌਣੇ ਨੌ।
ਇਹ ਵੀਡੀਓ ਕਰਕੇ ਰੋਕੀਆਂ ਹੋਈਆਂ ਸੀ ਵੀਰੇ।
ਜਾਇਜ਼ ਗੱਲ ਆ, ਕਿਉਂਕਿ ਫਿਰ ਨੌ ਵਜੇ ਵੀਡੀਓ ਬਣਾਉਂਦੇ ਘੰਟਾ ਚੋਈਆਂ ਨੂੰ ਹੁੰਦਾ, ਕੁਛ ਨਹੀਂ ਦਿਖਣਾ ਇਹਨਾਂ ਥੱਲੇ। ਤੇ ਚੋ ਇਹ ਫਿਰ ਵੇਚਣੀ ਕਿੰਨੇ ਦੇ ਵੀਰ ਆਪਾਂ ਇਹ?
ਮੁੱਲ ਕਰਾ ਲਓ ਇੱਕ ਤੀਹ, ਇੱਕ ਵੀਹ, ਇੱਕ ਪੰਦਰਾਂ ਦੀ ਦੇਵਾਂਗੇ। ਝੋਟੀ ਵੀਰੇ ਉੱਠ ਗਈ ਆ, ਪੂਰੀ ਪਲੀ ਹੋਈ ਤੇ ਪੂਰੀ ਸਮੀ ਹੋਈ। ਦੇਖੋ ਮੂੰਹ ਤੋਂ ਮਗਰ ਦਾ ਲੇਵਾ ਦੇਖੋ।
ਠੀਕ ਹੈ,
ਲੈ।
ਠੀਕ ਹੈ, ਲੇਵੇ ਵਾਲੇ ਪਾਸੋਂ ਪੂਰੀ ਓਕੇ ਹੈ ਹਨਾ।
ਹਾਂਜੀ,
ਤੇ ਅੱਗੇ ਆਪਾਂ ਜਿਹੜੀ ਨਾਲ ਦੇਖੀ ਆ ਨਾ ਝੋਟੀ ਦੂਜੀ,
ਇਹਦਾ ਸੂਆ ਤੀਜਾ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਦੋ ਤਰੀਕ ਦੀ ਸ਼ਾਮ ਦੀ ਸੂਈ ਆ, ਮਗਰ ਫੀਮੇਲ ਕਾਫ ਹੀ ਇਹਦੇ, ਪੂਰੀ ਜੈਡ ਬਲੈਕ ਤੇ ਪੂਰੀ ਚੰਗੀ ਕੱਟੀ ਹੈ।
ਕੱਟੀ ਇਹਦੇ ਮਗਰ ਹਨਾ। ਹੁਣ ਦੁੱਧ ਕਿੰਨਾ ਕਾ ਚੋਣ ਵਾਲਾ
ਲੋਕ ਕਹਿਣਗੇ ਝੂਠ ਮਾਰਦਾ, ਗਿਆਰਾਂ ਕਿਲੋ ਬੌਲੀ ਇਹਦੇ ਥੱਲੇ, ਤਿੰਨ ਦਿਨਾਂ ਦੀ ਸੂਈ ਥੱਲੇ।
ਆ? ਤਿੰਨ ਦਿਨਾਂ ਦੀ ਸੂਈ ਥੱਲੇ। ਚੋਣ ਥਣ ਥੁਣ ਦੇ ਗਵਾਰੇ ਦੇ ਫਲੀਆਂ ਹਰ ਗਿਆ ਜਮਾ ਹਨਾ।
ਹਾਂਜੀ, ਬਾਕੀ ਇੱਕ ਗੱਲ ਹੋਰ ਦੱਸ ਦਿੰਦੇ ਇਹਦੇ ਬਾਰੇ, ਜਿਹੜੇ ਜਿੰਨਾ ਜਿਹੜੇ ਬੰਦਿਆਂ ਤੋਂ ਲਈ ਆ ਅਸੀਂ, ਉਹ ਤਾਂ ਕਹਿੰਦੇ ਅਸੀਂ ਸੋਲਾਂ ਕਿਲੋ ਦੁੱਧ ਚੋਇਆ, ਅਸੀਂ ਆਪਦੀ ਸਮਝ ਨਾ ਚੌਦਾਂ ਕਿਲੋ ਮੰਨ ਕੇ ਲਈਏ ਵੀ ਚੌਦਾਂ ਕਿਲੋ ਠੰਡਾ ਦੁੱਧ ਨਪਾਊ।
ਸੋ ਥਣ ਦੇਖੋ ਜਮਾ। ਠੀਕ ਹੈ, ਠੀਕ ਹੈ, ਦੂਜੇ ਸੂਏ, ਕਿਉਂਕਿ ਗਿਆਰਾਂ ਦਾ ਸਟਾਰਟਿੰਗ ਹੈ ਇਹਦੀ ਹਨਾ।
ਗਿਆਰਾਂ ਦਾ ਸਟਾਰਟਿੰਗ ਹੈ ਬੱਚੇ ਸਣੇ।
ਜਾਇਜ਼ ਗੱਲ ਆ। ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ ਰੇਟ ਜਿਹੜਾ ਮਰਜ਼ੀ ਕਰਾ ਲਓ, ਇੱਕ ਵੀਹ ਕਰਾ ਲਓ, ਇੱਕ ਦਸ ਕਰਾ ਲਓ, ਇੱਕ ਪੰਜ ਦੀ ਦੇ ਦਾਂਗੇ।
ਤੋਰੀ ਬਾਹਰ ਨੂੰ ਉਹਨੂੰ। ਸੋ ਸੂਈ ਸਵਾਈ ਪਿੱਛੇ ਕੱਟੀ ਜਮਾ, ਤੇ ਜੇਰ ਤੇ ਧਾਰ ਤੇ ਭਾਰ ਤਿੰਨੇ ਚੀਜ਼ਾਂ ਓਕੇ ਆ ਜਮਾਂ ਜੀ?
ਜਮਾ ਗਰੰਟੀ ਵਾਲੀ ਇਹੀ ਗੱਲ।
ਠੀਕ ਹੈ। ਸੂਈ ਸਵਾਈ ਦਾ ਇਹੀ ਫਾਇਦਾ ਜਮਾ, ਚੋ ਕੇ ਤਸੱਲੀ ਕਰ ਲਿਓ, ਜੇਰ ਵਗੈਰਾ। ਬਾਕੀ ਦੋ ਤਿੰਨ ਦਿਨ ਸੂਈਆਂ ਨੂੰ ਹੋਇਆ ਸਾਰ।
ਆ ਬੱਚਾ ਬੰਨੀ ਰਮੇਸ਼ ਓਏ, ਰਮੇਸ਼ ਬੱਚਾ ਬੰਨ ਲੈ।
ਆ ਬੱਚਾ ਬੰਨਦੀ ਬਈ ਰਾਜੂ ਆਈ ਉਰੇ, ਤੂੰ ਮੱਝ ਤੋਰ ਦੇ ਕੋਈ ਨਾ। ਸੋ ਚਗਾਠਾ ਚਗੂਠਾ ਦੇਖੋ, ਪਤਲੀ ਚਮੜੀ ਵਾਲੀ ਮੈਂਹ ਜਮਾ ਤੇ ਸਰਦੀ ਸਰਦੀ ਜਮਾ ਦੁੱਧ ਦੇ ਨਦੀਆਂ ਵਹਾ ਦਿੰਦੇ ਆ। ਰੇਟ ਵੇਚਣ ਵਾਲੇ ਤੇ ਇੱਕ ਲੱਖ ਪੰਜ ਹਜ਼ਾਰ ਰੁਪਇਆ। ਦੁੱਧ ਵਾਲਾ ਪੀਸ ਆ, ਲਾਲੀਆਂ ਮਾਰਦਾ ਪਿੰਡਾ ਜਮਾ ਤੇ ਮੂੰਹ ਮੱਥਾ ਦੇਖੋ ਜਮਾ। ਇੱਕ ਪੰਜ ਦੀ ਕੀਮਤ ਆ। ਸਾਈਜ਼ ਵਗੈਰਾ ਫੁੱਲ ਆ, ਪੂਰੀ ਪਲੀ ਪੁਲੀ ਵੀ ਆ। ਬੱਚਾ ਪਿੱਛੇ ਆ ਗਈ।
ਜਿੱਥੇ ਬਾਈ ਬੰਦੇ ਨੇ ਤੋਕੜਾਂ ਲੈਣੀਆਂ ਉੱਥੇ ਸੱਜਰ ਲੈ ਲਓ, ਇੰਨੀ ਸਾਊ ਆ, ਭਾਵੇਂ ਬੱਚਾ ਲਾ ਨਾ ਲਾ, ਆਈਂ ਬਹਿ ਜਾ ਦੇਖ ਧਾਰਾਂ ਵੀਰੇ ਲੈ।
ਠੀਕ ਠੀਕ ਹੈ।
ਲੈ ਕੋਈ ਐ ਮੈਂ ਖੁੱਲੀ ਛੱਡ ਕੇ ਧਾਰਾਂ ਮਰਵਾ ਦੂੰ। ਲੈ ਸਾਊ ਇੰਨੀ ਲੈ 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 ਚਬਾਈ ਦੇਖ ਵੀਰੇ ਲੈ।
ਸੋ ਦੇਖੋ ਜਮਾ ਬੱਚਾ ਲਾਇਆ ਹੈ, ਪਸਮਾਈ ਨਹੀਂ ਆਪਾਂ ਹਨਾ।
ਪਸਮਾਈ ਨਹੀਂ, ਪਸਮਾ ਲੈਂਦੇ ਪਸਮੇ ਉਹਨਾਂ ਨੇ ਇੱਕ ਮਿੰਟ ਚ ਹੀ ਬਸ।
ਬਾਤ ਠੀਕ ਆ, ਫਿਰ ਬਾਹਲੀ ਲੰਬੀ ਹੋ ਜੂ ਵੀਡੀਓ।
ਚੱਲ ਬਾਈ ਦੇਖੋ ਜਾਣੀ ਇੰਨੀ ਸਾਊ ਦੇਖ ਲਓ।
ਸੋ ਬਾਕੀ ਕੱਟੀ ਬਹੁਤ ਪਿਆਰੀ ਵਿੱਚ ਹੈ ਨਾ,
ਹੁਣ ਫੇਰ ਬਹਿ ਜਾਓ, ਕੱਟੀ ਭਾਵੇਂ ਪਰੇ ਲੈ ਕੇ ਜਾ ਕੇ ਫੇਰ ਬਹਿ ਜਾਓ, ਕੱਟੀ ਲਾਓ ਨਾ ਲਾਓ।
ਜਾਇਜ਼ ਗੱਲ ਆ ਜਮਾ ਹਨਾ। ਤੇ ਨੰਬਰ ਬੋਲ ਜੀ ਆਪਣਾ।
ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ ਇੱਕ ਮੈਂ ਦੀ ਵੀਡੀਓ
ਪਿੰਡ ਮਾਣੂਕੇ। ਤੇ ਇੱਕ ਰਹਿ ਗਈ ਜਿਹੜੀ ਇਹ ਫਿਰ।
ਆਹ ਝੋਟੀ ਹੈ ਜੀ ਦੂਜੇ ਸੂਏ ਸੂਈ ਹੋਈ ਬਾਈ ਪੰਦਰਾਂ ਦਿਨਾਂ ਦੀ।
ਅੱਛਾ, ਬੱਚਾ ਇਹਦਾ
ਬੱਚਾ ਹੀ ਇਹਦਾ ਫੀਮੇਲ ਕਾਫ ਆ, ਉਹ ਖੜਾ ਅੰਦਰ ਖੜਾ ਅੰਦਰ ਪਰਲੇ ਪਾਸੇ।
ਉਹ ਖੜਾ ਖੂੰਜੇ। ਸੋ ਬੱਚਾ ਦਿਖਾ ਦਈਏ ਤੂੰ, ਬੱਚਾ ਇਹਦਾ ਆ ਖੜਾ ਹਨਾ। ਤੇ ਦੁੱਧ ਕਿੰਨਾ ਕੁ ਥੱਲੇ ਇਹਦੇ?
ਦੁੱਧ ਹੀ ਲੋਕ ਕਹਿਣਗੇ ਝੂਠ ਬੋਲਦਾ, ਦੁੱਧ ਦੇ ਥੱਲੇ ਪੰਦਰਾਂ ਕਿਲੋ ਹੁਣ ਤਿਆਰ ਆ, ਪੰਦਰਾਂ ਦਿਨਾਂ ਦੀ ਸੂਈ ਥੱਲੇ
ਸੱਤ ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
ਦੇਵਾਂਗੇ ਜੀ। ਤਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾ ਦਿੰਦਾ, ਇਹ ਆ ਬਾਲਟੀ ਅੱਠ ਕਿਲੋ ਦੀ ਹੋਊ ਜੀ, ਸਾਢੇ ਸੱਤ ਅੱਠ ਕਿਲੋ ਦੀ।
ਠੀਕ ਹੈ।
ਇਹ ਉੱਤੋਂ ਦੀ ਕਰ ਦਿੰਦੀ ਆ।
ਇਹ ਬਾਲਟੀ ਨਿਸ਼ਾਨੀ ਰੱਖ ਲਈ, ਭਰ ਕੇ ਦੇਵਾਂਗੇ।
ਹਾਂ, ਭਰ ਕੇ ਦੇਵਾਂਗੇ ਫੁੱਲ ਉੱਤੋਂ ਦੀ।
ਇਹ ਸੂਆ ਸੂਈ ਵੇ ਦੂਜਾ ਹਨਾ।
ਦੂਜਾ ਸੂਆ ਸੂਈ ਹੋਈ ਹੈ ਜੀ, ਮੂੰਹੋਂ ਛੇ ਦੰਦ ਆ, ਰੀਜਨਲ। ਐਵੇਂ ਲੋਕ ਕਹਿੰਦੇ ਹਰਿਆਣੇ ਦੀ ਆ, ਪੰਜਾਬ ਦੀ ਝੋਟੀ ਲੋਕਲ ਲਈ ਆ, ਘਰੇ ਬੰਦਿਆਂ ਦੀ ਪਾਲੀ ਹੋਈ, ਟੀਕਾ ਨਹੀਂ ਪਤਾ ਕਿਹੜਾ, ਪਰ ਸੀਮਨ ਬਹੁਤ ਚੰਗੇ ਦੀ ਝੋਟੀ, ਮਗਰ ਕੱਟੀ ਪੂਰੇ ਤਕੜੇ ਸੀਮਨ ਦੀ, ਉਹਦਾ ਸੀਮਨ ਪਤਾ।
ਠੀਕ ਹੈ। ਮਗਰ ਕੱਟੀ ਇਹਦੇ ਹਨਾ। ਇਹਦਾ ਰੇਟ ਕੀ ਆ?
ਇਹਦਾ ਰੇਟ ਫੋਨ ਤੇ ਕਰਾਂਗੇ, ਜਾਣੀ ਚਵਾ ਕੇ ਦੇਵਾਂਗੇ, ਪੰਜ ਡੰਗ ਝੋਲੇ ਭਾਵੇਂ ਬੰਦਾ, ਇੰਨੀ ਜਾਣੀ ਤਸੱਲੀ ਵਾਲੀ ਝੋਟੀ ਆ।
ਠੀਕ ਹੈ, ਰੇਟ ਫਿਰ ਵਧੀਆ ਹੋਊ ਇਹਦਾ ਹੈਗਾ।
ਹਾਂਜੀ ਹਾਂ, ਰੇਟ ਪੂਰਾ ਵਧੀਆ ਜੀ, ਜਾਣੀ ਮਾਣ ਕਰਾਂਗੇ ਬੰਦੇ ਦਾ, ਐ ਨਹੀਂ ਵੀ ਆਪਾਂ ਲੋਕਾਂ ਵਾਂਗੂ ਦੋ ਦਸ ਮੰਗ ਲਈਏ, ਦੋ ਵੀਹ ਮੰਗ ਲਈਏ, ਜਮਾ ਜਾਇਜ਼ ਹੋਊ, ਦੋ ਤੋਂ ਅੰਦਰ, ਡੇਢ ਤੋਂ ਬਾਹਰ ਹੋਊ, ਦੋ ਤੋਂ ਅੰਦਰ ਹੋਊ।
ਠੀਕ ਆ, ਠੀਕ ਹੈ। ਖੋਲ ਕੇ ਤੋਰ ਦੇ ਫਿਰ ਇਹਨੂੰ ਮਾੜੀ ਜਿਹੀ। ਸੋ ਚਵਾਈ ਇਹਦੀ ਹੋਈ ਵੀ ਆ ਤੇ ਥਣ ਥੂਣ ਦੇਖੋ ਕਿਆ ਬਾਤ ਆ। ਜਿਹੜੇ ਵੀਰੇ ਕਹਿੰਦਾ ਦੁੱਧ ਮਿਣ ਕੇ ਲੈਣੀ ਆ, ਇੱਥੇ ਮਿਣ ਕੇ ਮਿਲੂ ਜਮਾ,
ਸ਼ੌਂਕੀਆ ਤੌਰ ਤੇ ਦਿਖਾਈ ਆ ਵੀਰੇ ਆਪਾਂ ਇਹ, ਸ਼ੌਂਕੀਆ ਤੌਰ ਤੇ, ਆਪਾਂ ਨੂੰ ਵਿਕੇ ਨਾ ਵਿਕੇ, ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ।
ਕਿਉਂਕਿ ਇਹਦਾ ਭਾ ਇਹਦਾ ਫਿਰ ਭਾਅ ਲਾਉਣਾ ਪਊ, ਤੁਹਾਨੂੰ ਵੀ ਚੰਗੀ ਕੀਮਤ ਲਾ ਕੇ ਲਿਆਂਦੀ ਹੋਣੀ ਆ।
ਹਾਂ, ਜਿਵੇਂ ਕੋਈ ਬੰਦਾ ਕਹਿੰਦਾ ਵੀ ਮੈਂ ਇਹ ਦੋ ਮੱਝਾਂ ਦੀ ਜਗ੍ਹਾ ਇੱਕ ਹੀ ਰੱਖਣੀ ਆ, ਉਹ ਮੈਂ ਆ।
ਜਾਇਜ਼ ਗੱਲ ਆ। ਬਾਕੀ ਪਿੱਛੇ ਕੱਟੀ ਜ਼ਬਰਦਸਤ ਨਾ,
ਦੇਖੋ ਕਿੱਡੀ ਝੋਟੀ ਆ ਬਾਈ, ਕੋਈ ਐਡੀ ਝੋਟੀ ਪਾਲਣੀ ਵੀ ਬਹੁਤ ਔਖੀ ਆ।
ਜਾਇਜ਼ ਗੱਲ ਆ।
ਇਹ ਇੰਨੀ ਸਾਊ ਆ, ਇਹਦੇ ਥੱਲੇ ਵੀ ਆਈਂ ਬਹਿ ਜਾ ਬਾਈ, ਐ ਲੱਤ ਨਹੀਂ ਮਾਰਦੀ, ਲੈ ਆਈਂ ਬਹਿ ਜਾ, ਪਹਾੜੇ ਤੇ ਲੱਗੀ ਹੋਈ ਆ ਬਾਈ, ਕੱਟੀ ਨਹੀਂ ਲੈਂਦੀ, ਥਾਪੀ ਮਾਰ ਤੇ ਬਹਿ ਜਾ, ਇੰਨੀ ਸਾਊ ਸੀਲ ਆ।
ਠੀਕ ਹੈ, ਜਾਇਜ਼ ਗੱਲ ਆ।
ਲੈ ਕੋਈ ਹਿੱਲ ਜੂ ਪਸ਼ੂ ਕਹਿੰਦਾ ਬਾਈ, ਇਹਨੂੰ ਕਹਿੰਦੇ ਅਸਲ ਬਰੀਡ,
ਸੋ ਮੂੰਹ ਮੱਥਾ ਦੇਖੋ, ਗਰਦਨ ਗੁਰਦਨ ਕਿਆ ਬਾਤ ਆ ਹਨਾ।
ਬਰੀਡ ਅਸਲ ਇਹ ਬਰੀਡ ਕਹਿੰਦੇ ਆ ਬਾਈ।
ਲੈ ਚਲੋ ਬੰਨ ਦੋ। ਸੋ ਆਪਾਂ ਕਾਫੀ ਨਗ ਦਿਖਾਦੇ ਪਿੰਡ।
ਹਜੇ ਨਗ ਦੋ ਹੋਰ ਵੀ ਇਹਨਾਂ ਦੀ ਵੀਡੀਓ ਰੋਕ ਕੇ ਪਾਵਾਂਗੇ, ਇੱਕ ਆਹ ਖੜੀ, ਇੱਕ ਉਹ ਖੜੀ।
ਠੀਕ ਆ, ਬਾਕੀ ਇੱਥੇ ਆਓਗੇ ਤਾਂ ਤੁਹਾਡੇ ਪਸੰਦ ਆਊਗਾ, ਕਿਉਂਕਿ ਵੀਡੀਓ ਲੰਬੀ ਵਾਲੀ ਹੋ ਜਾਂਦੀ ਹੈ। ਪਿੰਡ ਮਾਣੂਕੇ, ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ ਧੰਨਵਾਦ।